ਗੁਰੂ ਪਿਆਰੀ ਸਾਧ ਸੰਗਤ ਜੀ ਆਓ ਦਸ਼ਮੇਸ਼ ਪਿਤਾ ਜੀ ਦੀ ਵਰਖੀ ਹੋਈ ਫਤਿਹ ਦੀ ਸਾਂਝ ਕਰੀਏ ਗਜ ਵਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਧ ਸੰਗਤ ਜੀ ਅੱਜ ਅਸੀਂ ਤੁਹਾਡੇ ਨਾਲ ਜਿਹੜੀ ਸੰਗਤ ਕਰਜ਼ੇ ਤੋਂ ਪਰੇਸ਼ਾਨ ਹੈ ਇਹ ਵਾਲੀ ਕਥਾ ਜ਼ਰੂਰ ਸੁਣਨਾ ਜੀ ਵਾਹਿਗੁਰੂ ਜੀ ਆਪ ਜੀ ਦਾ ਕਰਜ਼ਾ ਜ਼ਰੂਰ ਉਤਾਰਨਗੇ ਸਾ ਸੰਗਤ ਜੀ ਜੋ ਵੀ ਸੰਗਤ ਇਸ ਚੈਨਲ ਤੇ ਨਵੀਂ ਹੈ ਵੀਡੀਓ ਨੂੰ ਅੰਤ ਤੱਕ ਜ਼ਰੂਰ ਵੇਖਣਾ ਜੀ ਆਪ ਜੀ ਨੂੰ ਬਹੁਤ ਕੁਝ ਸਿੱਖਣ ਨੂੰ ਮਿਲੇਗਾ ਆਪ ਜੀ ਨੂੰ ਇਹ ਵੀ ਤਜਰਬਾ ਹੋ ਜਾਏਗਾ ਕਿ ਜਦੋਂ ਅਸੀਂ ਵਾਹਿਗੁਰੂ ਨੂੰ ਸੱਚੇ ਮੰਦੇ ਨਾਲ ਯਾਦ ਕਰਦੇ ਹਾਂ ਤਾਂ ਵਾਹਿਗੁਰੂ ਜੀ ਸਾਨੂੰ ਕਰਜ਼ੇ ਤੋਂ ਕਿਵੇਂ ਮੁਕਤ ਕਰਦੇ ਹਨ ਸਾਤ ਸੰਗਤ ਜੀ ਜੋ ਵੀ ਸੰਗਤ ਇਸ ਚੈਨਲ ਦੇ ਨਮੀ ਹੈ ਚੈਨਲ ਨੂੰ ਲਾਈਕ ਸ਼ੇਅਰ ਅਤੇ ਸਬਸਕ੍ਰਾਈਬ ਕਰ ਲੈਣਾ ਜੀ ਅਤੇ ਕਮੈਂਟ ਬਾਕਸ ਵਿੱਚ ਧੰਨ ਧੰਨ ਬਾਬਾ ਅਜੀਤ ਸਿੰਘ ਜੀ ਲਿਖ ਕੇ ਹਾਜ਼ਰੀ ਲਗਵਾਉਣਾ ਜੀ ਸਾਤ ਸੰਗਤ ਜੀ ਇੱਕ ਸੱਜਣ ਸੀ ਜੋ ਮਜੀਠੇ ਸ਼ਹਿਰ ਦਾ ਰਹਿਣ ਵਾਲਾ ਸੀ ਉਸ ਬੰਦੇ ਕੋਲ ਸਿਰਫ ਛੇ ਕਿੱਲੇ ਜਮੀਨ ਦੇ ਸੀ ਹਰ ਸਾਲ ਗੁਰੂ ਰਾਮਦਾਸ ਮਹਾਰਾਜ ਜੀ ਦਾ ਪੁਰਬ ਮਨਾਉਣ ਬੜੀ ਵੱਡੇ ਪੱਧਰ ਤੇ ਸੰਗਤ ਆਉਂਦੀ ਹੈ ਤੇ ਗੁਰੂ ਦੇ ਕੀਰਤਨੀਏ ਆਉਂਦੇ ਨੇ ਸਾਧ ਸੰਗਤ ਜੀ ਉਹਨੇ ਬੜੀ ਕੋਠੀ ਬਣਾਈ ਸੀ 20 ਤੋਂ 25 ਲੱਖ ਦੀ ਗੱਡੀ ਖੜੀ ਸੀ ਜਦੋਂ ਇੱਕ ਵਾਰੀ ਸਾਧ ਸੰਗਤ ਜੀ ਉਸ ਨੂੰ ਕਿਸ ਸੱਜਣ ਨੇ ਪੁੱਛਿਆ ਕਿ ਸਰਦਾਰ ਜੀ ਬੱਚੇ ਬਾਹਰ ਨੇ ਸਾਧ ਸੰਗਤ ਜੀ ਤੇ ਕਹਿੰਦਾ ਨਹੀਂ ਭਾਈ ਸਾਹਿਬ ਜੀ ਇੱਕ ਲੜਕੀ ਹੈ ਉਹ ਵੀ ਇੱਧਰ ਵਿਆਹੀ ਹੈ ਤੇ ਇੱਕ ਲੜਕਾ ਹੈ ਉਹ ਵੀ ਇੱਥੇ ਹੈ ਸਾਧ ਸੰਗਤ ਜੀ ਮੈਂ ਪੁੱਛਿਆ ਫਿਰ ਜ਼ਮੀਨ ਕਿੰਨੀ ਹੈ ਭਾਈ ਸਾਹਿਬ ਜੀ ਸਾਡੇ 6 ਕਿੱਲੇ ਨੇ ਮੈਂ ਉਹਨੂੰ ਕਿਹਾ ਸਾਡੇ 6 ਕਿੱਲੇ ਨਾਲ ਏਡੀ ਕੋਠੀ ਨਹੀਂ ਪੈ ਸਕਦੀ। ਸਾਧ ਸੰਗਤ ਜੀ 6 ਕਿੱਲਿਆਂ ਨਾਲ 20-25 ਲੱਖ ਦੀ ਗੱਡੀ ਵੀ ਨਹੀਂ ਆ ਸਕਦੀ। ਸਾਧ ਸੰਗਤ ਜੀ ਉਹਨੇ ਫਿਰ ਅੱਖਾਂ ਪਰ ਲਈਆਂ। ਤਾਂ ਸਾਧ ਸੰਗਤ ਜੀ ਉਹਦੀ ਕੋਠੀ ਵਿੱਚ ਜਾ ਕੇ ਮਨ ਖੁਸ਼ ਹੋ ਜਾਂਦਾ ਏ। ਉਹਨੇ ਵੱਡੀ ਫੋਟੋ ਤਾਂ ਤਨ ਗੁਰੂ ਰਾਮਦਾਸ ਜੀ ਦੀ ਲਾਈ ਹੋਈ ਹੈ ਅੱਖਾਂ ਭਰ ਕੇ ਰੋ ਕੇ ਕਹਿੰਦਾ ਮੇਰਾ ਹੈ ਹੀ ਕੁਝ ਨਹੀਂ ਤੁਸੀਂ ਸਹੀ ਕਹਿੰਦੇ ਹੋ ਸਾਡੇ 6 ਕਿੱਲਾਂ ਚੋਂ ਕੋਠੀ ਤੇ 20 25 ਲੱਖ ਵਾਲੀ ਗੱਡੀ ਨਹੀਂ ਆ ਸਕਦੀ 사ਤ ਸੰਗਤ ਜੀ ਭਾਈ ਸਾਹਿਬ ਇਹ ਸਭ ਕੁਝ ਗੁਰੂ ਰਾਮਦਾਸ ਮਹਾਰਾਜ ਜੀ ਦਾ ਦਿੱਤਾ ਹੋਇਆ ਫਿਰ ਜਿਹੜੀ ਉਹਨੇ ਗੱਲ ਦੱਸੀ ਉਹ ਬਹੁਤ ਹੈਰਾਨੀ ਵਾਲੀ ਸੀ ਸਾਧ ਸੰਗਤ ਜੀ ਉਹ ਕਹਿੰਦਾ ਮੈਂ ਆਪਣੇ ਲੜਕੇ ਨੂੰ 20 ਲੱਖ ਰੁਪਏ ਏਜੰਟ ਨੂੰ ਦੇ ਕੇ ਬਾਹਰ ਭੇਜਿਆ ਸੀ ਪਰ ਏਜੰਟ ਪੈਸੇ ਮਾਰ ਕੇ ਭੱਜ ਗਿਆ ਸਾਧ ਸੰਗਤ ਜੀ ਲੜਕਾ ਮੇਰਾ ਮਲੇਸ਼ੀਆ ਫਸ ਗਿਆ 2.5 ਲੱਖ ਰੁਪਏ ਹੋਰ ਲਗਾ ਕੇ ਵਾਪਸ ਆ ਗਿਆ ਸਾਸੰਗਤ ਜੀ ਤੇ ਕਹਿੰਦਾ ਮੈਂ 22 ਲੱਖ ਕਰਜ਼ੇ ਹੀ ਠਾ ਆ ਗਿਆ ਉਧਰ ਮੇਰੀ ਲੜਕੀ ਵਿਆਉਣ ਵਾਲੀ ਸੀ ਤੇ ਮੈਂ 22 ਲੱਖ ਦਾ ਕਰਜ਼ਾ ਸੀ ਤੇ ਮੈਂ ਕਿਵੇਂ ਕਰਨਾ ਸੀ ਸਾਸੰਗਤ ਜੀ ਉਹ ਕਹਿੰਦਾ ਜੇ ਅਸੀਂ ਜੱਟਾਂ ਜ਼ਮੀਨ ਵੇਚਦੇ ਆ ਤਾਂ ਅਸੀਂ ਮਰਦੇ ਆ ਭਾਈ ਸਾਹਿਬ ਤੇ ਕਰਜਾ ਸਿਰ ਤੇ ਸੀ ਮੈਨੂੰ ਫਿਕਰ ਸੀ ਮੇਰੀ ਬੱਚੀ ਦਾ ਵਿਆਹ ਕੌਣ ਕਰੇਗਾ ਮੇਰੇ ਬੱਚੇ ਨੂੰ ਕੌਣ ਲੈ ਕੇ ਜਾਏਗਾ ਸਾਧ ਸੰਗਤ ਜੀ ਮੈਂ ਵਿਆਹ ਕਰਾਂਗਾ ਕਹਿੰਦਾ ਬਸ ਐਸੀ ਚਿੰਤਾ ਵਿੱਚ ਨਾ ਮੈਂ ਥੋੜਾ ਅਫਸਰਟ ਰਹਿਣ ਲੱਗ ਪਿਆ ਸਾਧ ਸੰਗਤ ਜੀ ਜਦੋਂ 5-6 ਦਿਨ ਪਾਗਲਾ ਵਾਂਗ ਘੁੰਮ ਰਿਹਾ ਸੀ 5-6 ਦਿਨਾਂ ਬਾਅਦ ਕਹਿੰਦਾ ਮੇਰੇ ਮਨ ਨੇ ਫੈਸਲਾ ਕੀਤਾ ਤੇ ਕਿਆ ਉਹ ਸੱਜਣ ਤੈਨੂੰ ਕੀ ਏ ਬਾਦ ਵਿੱਚ ਕੋਈ ਕਰਜ਼ਾ ਲਾਵੇ ਭਾਵੇਂ ਨਾ ਲਾਵੇ ਤੇ ਕੁੜੀ ਵਿਆਹਵੇ ਚਾ ਨਾ ਵਿਆਹੀ ਜਾਵੇ ਮਨ ਇੱਕ ਨੈਗੇਟਿਵ ਫੈਸਲਾ ਲੈ ਲਿਆ ਦੋ ਗੋਲੀਆਂ ਜ਼ਹਿਰ ਦੀਆਂ ਖਾ ਕੇ ਮੈਂ ਮਰ ਜਾਂਦਾ ਹਾਂ ਸਾਧ ਸੰਗਤ ਜੀ ਇੰਨੇ ਹੋਰ ਕਿਸਾਨ ਮਰਦੇ ਨੇ ਤੂੰ ਵੀ ਮਰ ਜਾ ਕਹਿੰਦਾ ਮਰਨ ਦਾ ਫੈਸਲਾ ਕਰ ਲਿਆ ਕਹਿੰਦਾ ਭਾਈ ਸਾਹਿਬ ਜੀ ਮੈਂ ਜ਼ਹਿਰ ਦੀਆਂ ਗੋਲੀਆਂ ਵੀ ਖਰੀਦ ਲਈਆਂ ਮਰਨ ਦਾ ਪੱਕਾ ਫੈਸਲਾ ਕਰ ਲਿਆ ਸਾਧ ਸੰਗਤ ਜੀ ਪਰ ਮਰਨ ਨੂੰ ਕਿਹਦਾ ਦਿਲ ਕਰਦਾ ਵਾ ਉਹ ਵਾਰ-ਵਾਰ ਪਿਆਰ ਨਾਲ ਆਪਣੇ ਬੱਚਿਆਂ ਨੂੰ ਦੇਖੇ ਕਹਿੰਦੇ ਅਗਲੇ ਦਿਨ ਮਨ ਵਿੱਚ ਆਇਆ ਇੱਕ ਵਾਰੀ ਦਰਬਾਰ ਸਾਹਿਬ ਜਾਵਾ ਪਤਨ ਕੀ ਜ਼ਿੰਦਗੀ ਵਿੱਚ ਕਿਹੜਾ ਗੁਨਾਹ ਹੋਇਆ ਕਹਿੰਦਾ ਮੈਂ ਸਚਖੰਡ ਸੇ ਦਰਬਾਰ ਸਾਹਿਬ ਗਿਆ ਸਾਧ ਸੰਗਤ ਜੀ ਜਾ ਕੇ ਇਸ਼ਨਾਨ ਕੀਤਾ ਤੇ 10 ਰੁਪਏ ਦੇ ਕੜਾ ਪ੍ਰਸ਼ਾਦ ਦੀ ਦੇ ਕਰਵਾਈ ਸਾਧ ਸੰਗਤ ਜੀ ਲੰਗਰ ਵਿੱਚ ਗਿਆ ਤੇ ਖੜੀ ਸੇਵਾ ਕੀਤੀ ਫਿਰ ਪ੍ਰਸ਼ਾਦਾ ਛਕਿਆ ਜਦੋਂ ਵਾਪਿਸ ਆਉਣ ਲੱਗਿਆ ਸਾਧ ਸੰਗਤ ਜੀ ਤਾਂ ਕਹਿੰਦਾ ਮੇਰੇ ਮਨ ਵਿੱਚ ਸੀ ਅੱਜ ਰਾਤੀ ਮੈਂ ਘਰ ਜਾ ਕੇ ਦਵਾਈ ਖਾ ਲੈਣੀ ਏ ਬਾਹਰ ਨਹੀਂ ਮਰਨਾ ਘਰ ਦੇ ਕੋਲ ਹੀ ਮਰਾਂਗਾ ਫੇਕ ਤਾਂ ਲੈਣਗੇ ਘਰ ਦੇ ਤਾਂ ਭਾਈ ਸਾਹਿਬ ਜੀ ਮੈਂ ਜਦੋਂ ਸਰੋਵਰ ਤੋਂ ਦੁਬਾਰਾ ਮੱਥਾ ਟੇਕ ਕੇ ਬਾਹਰ ਆਉਣ ਲੱਗਾ ਸਾਥ ਸੰਗਤ ਜੀ ਹਰ ਮੰਦਰ ਸਾਹਿਬ ਦੇ ਦਰਸ਼ਨ ਕਰਦੇ ਤਾਂ ਸਾਥ ਸੰਗਤ ਜੀ ਜਿਹਨੂੰ ਪਤਾ ਹੋਵੇ ਮੈਂ ਸ਼ਾਮੇ ਮਰਨਾ ਹੈ ਤਾਂ ਉਹਨੂੰ ਹੋਰ ਪਾਸੇ ਦੁਨੀਆ ਨਹੀਂ ਦਿੱਸਦੀ ਸਾਥ ਸੰਗਤ ਜੀ ਸਚਖੰਡ ਸ੍ਰੀ ਹਰਿਮੰਦਰ ਸਾਹਿਬ ਵਾਲ ਹੱਥ ਜੋੜ ਕੇ ਖਲੋਤਾ ਅੱਖਾਂ ਭਰ ਕੇ ਰੋਈ ਜਾ ਰਿਆਂ ਵਾ ਰੋਂਦੇ ਰੋਂਦੇ ਮੇਰੇ ਅੰਦਰ ਆਵਾਜ਼ ਨਿਕਲੀ ਗੁਰੂ ਰਾਮਦਾਸ ਮੇਰੇ ਬੱਚਿਆਂ ਦਾ ਖਿਆਲ ਰੱਖੇ ਸਾਧ ਸੰਗਤ ਜੀ ਜਦੋਂ ਉਹ ਸੱਜਣ ਦਰਬਾਰ ਸਾਹਿਬ ਤੋਂ ਵਾਪਸ ਆ ਗਿਆ ਤੇ ਜਦੋਂ ਸਾਧ ਸੰਗਤ ਉਰਾ ਵਿੱਚ ਆ ਰਿਹਾ ਸੀ ਤੇ ਮੈਂ ਆਪਣਾ ਸੋਚਾਂ ਵਿੱਚ ਡੁੱਬਿਆ ਹੋਇਆ ਸੀ ਸਾਧ ਸੰਗਤ ਜੀ ਤੁਸੀਂ ਹੈਰਾਨ ਹੋਵੋਗੇ ਕੁਝ ਨਹੀਂ ਦਿਸ ਰਿਹਾ ਸੀ ਕਹਿੰਦਾ ਮੈਂ ਇੰਨੇ ਨੂੰ ਇੱਕ ਬੰਦਾ ਆਇਆ ਉਹਨੇ ਮੇਰੀ ਬਾਹ ਵਿੱਚ ਝੋਲਾ ਫੜਿਆ ਹੋਇਆ ਸੀ ਤੇ ਸਾ ਸੰਗਤ ਜੀ ਉਸਨੇ ਝੋਲੇ ਦੇ ਵਿੱਚੋਂ ਇੱਕ ਲਾਟਰੀ ਕੱਢੀ ਤੇ ਕਹਿੰਦਾ ਸਰਦਾਰ ਜੀ ਲਾਟਰੀ ਪਾ ਲਵੋ ਸਾ ਸੰਗਤ ਮੈਂ ਗੁੱਸੇ ਵਿੱਚ ਕਿਆ ਨੂੰ ਕਿ ਭਰਾ ਮਰ ਜਾ ਕੇ ਮੈਂ ਨਹੀਂ ਲਾਟਰੀ ਪਾਉਣੀ ਕਹਿੰਦਾ ਮੈਂ ਉਹਦੇ ਮੂੰਹ ਵੱਲ ਨਹੀਂ ਵੇਖਿਆ 사త్సੰਗਤ ਜੀ ਉਹ ਮੇਰੇ ਵੱਲ ਕੋਲ ਫਿਰ ਆ ਗਿਆ ਤੇ ਕਹਿੰਦਾ ਸਰਦਾਰ ਜੀ ਲਾਟਰੀ ਪਾ ਲੋ ਤੇ ਮੈਂ ਕਿਹਾ ਭਰਾਵਾ ਮੈਂ ਨਹੀਂ ਲਾਟਰੀ ਪਾਉਣੀ 사త్సੰਗਤ ਜੀ ਮੈਂ ਤਾਂ ਅੱਗੇ ਬਹੁਤ ਦੁਖੀ ਆ ਫਿਰ ਇੱਕ ਜਗ੍ਹਾ ਬਸ ਰੁਕੀ ਤਾਂ ਉਹ ਪਰਚੀ ਕੱਟ ਕੇ ਮੇਰੇ ਜੇਬ ਵਿੱਚ ਪਾ ਗਿਆ ਸੰਗਤ ਜੀ ਤੁਸੀਂ ਹੈਰਾਨ ਹੋਵੋਗੇ ਕਹਿੰਦੇ ਲੋ ਸਰਦਾਰ ਜੀ ਜੇ ਨਿਕਲ ਕਹੀ ਤਾਂ ਪੈਸੇ ਦੇ ਦਿਓ ਨਹੀਂ ਤੇ ਨਾ ਸਹੀ ਕਹਿੰਦਾ ਉਹ ਬਸ ਉੱਤਰ ਗਿਆ ਫਿਰ ਬਸ ਤੁਰ ਪਈ ਥੋੜੀ ਦੂਰ ਜਾ ਕੇ ਮੇਰੇ ਮਨ ਵਿੱਚ ਆਇਆ ਮੈਨੂੰ ਉਹ ਜਾਣਦਾ ਹੀ ਨਹੀਂ ਸੀ ਮੈਂ ਕਦੇ ਲਾਟ ਰਿ ਪਾਈ ਹੀ ਨਹੀਂ ਇਹ ਪਰਚੀ ਕਿਵੇਂ ਦੇ ਗਿਆ ਸਾਧ ਸੰਗਤ ਜੀ ਤੇ ਜਦੋਂ ਉਹਨੇ ਜੇਬ ਵਿੱਚ ਲਾਟਰੀ ਕੱਢੀ ਤਾਂ 200 ਰੁਪਏ ਵਾਲੀ ਲਾਟਰੀ ਸੀ ਕਹਿੰਦਾ ਜਦੋਂ ਮੈਂ ਪਿੰਡ ਗਿਆ ਤਾਂ ਉੱਥੇ ਤੱਕ ਜਾਂਦਿਆਂ ਮੇਰੇ ਦਿਮਾਗ ਵਿੱਚ ਗੱਲ ਘੁੰਮਦੀ ਏ ਸਾਧ ਸੰਗਤ ਜੀ ਤੈਨੂੰ ਕੋਈ ਸੰਕੇਤ ਹੈ ਨਾ ਤੂੰ ਲਾਟਰੀ ਪਾਈ ਤੇ ਨਾ ਉਹ ਤੈਨੂੰ ਜਾਣਦਾ ਸੀ ਏ ਕਹਾਣੀ ਕੀ ਏ ਕਹਿੰਦਾ ਰਾਤ ਲੰਗੀ ਤੇ ਕਹਿੰਦਾ ਮੈਂ ਲਾਟਰੀ ਲੈ ਕੇ ਫਿਰ ਉੱਥੇ ਗਿਆ ਜਿੱਥੇ ਉਸ ਨੇ ਮੈਨੂੰ ਲਾਟਰੀ ਦਿੱਤੀ ਸੀ ਸਾਧ ਸੰਗਤ ਜੀ ਮੈਂ ਉਸ ਬੰਦੇ ਨੂੰ ਲੱਭਿਆ ਪਰ ਉਹ ਨਹੀਂ ਲੱਭਿਆ ਮੈਨੂੰ ਸਾਧ ਸੰਗਤ ਜੀ ਜਿਹੜਾ ਉਹ ਮਿੱਤਰ ਨੂੰ ਉਸ ਨੂੰ ਜਾ ਕੇ ਪੁੱਛਿਆ ਮੈਨੂੰ ਕੋਈ ਲਾਟਰੀ ਦੇ ਗਿਆ ਮੈਂ ਤਾਂ ਪਉਣਾ ਹੀ ਨਹੀਂ ਕਹਿੰਦਾ ਕਹਿੰਦਾ ਨਾਲ ਐਸਟੀਡੀ ਵਾਲਾ ਉਸ ਨੂੰ ਪੁੱਛ ਪੁੱਛ ਲਾ ਲੱਗ ਤੇ ਫਿਰ ਉਸ ਨੂੰ ਪੁੱਛਿਆ ਉਹ ਕਹਿੰਦਾ ਇਹ ਲਾਟਰੀ ਤੇ ਮੰਗਲਵਾਰ ਨੂੰ ਨਿਕਲਦੀ ਏ 사త్సੰਗਤ ਜੀ ਤੁਸੀਂ ਹੈਰਾਨ ਹੋਵੋਗੇ 2-4 ਦਿਨ ਰੁੱਕ ਜਾ ਮੰਗਲਵਾਰ ਆਉਣ ਵਾਲਾ ਚਲੋ ਉਸ ਨੇ ਫਿਰ 2-4 ਦਿਨ ਮਰਨ ਲਈ ਰੁਕ ਗਿਆ 사త్సੰਗਤ ਜੀ ਕਹਿੰਦਾ ਜ਼ਰੂਰ ਕੋਈ ਸੰਕੇਤ ਹੈ ਧੰਨ ਗੁਰੂ ਰਾਮਦਾਸ ਜੀ ਦਾ ਭਾਈ ਸਾਹਿਬ ਜਦੋਂ ਅਸੀਂ ਮੰਗਲਵਾਰ ਨੂੰ ਉਸ ਐਸਟੀਡੀ ਤੇ ਗਏ ਉਹ ਜਿਹੜਾ ਦੁਕਾਨਦਾਰ ਲਾਟਰੀਆਂ ਲਾ ਕੇ ਨੰਬਰ ਲੱਭੇ ਅਸੀਂ ਬੈਠੇ ਰਹੇ ਸਾਧ ਸੰਗਤ ਜੀ ਉਹ ਆਪਣੀਆਂ ਪੰਜ ਤੋਂ ਚਾਰ ਲਾਟਰੀਆਂ ਤੇ ਨੰਬਰ ਲੱਭ ਕੇ ਵੇਲਾ ਹੋਇਆ ਕਹਿੰਦਾ ਲਿਆਓ ਸਰਦਾਰ ਜੀ ਤੁਹਾਡਾ ਵੀ ਦੇਖ ਲਈਏ ਕਹਿੰਦਾ ਸਾਧ ਸੰਗਤ ਜੀ ਜਦੋਂ ਉਹਨੇ ਮੇਰੀ ਪਰਚੀ ਦੇਖੀ ਭਾਈ ਸਾਹਿਬ ਜਦੋਂ ਉਸਨੇ ਦੋ ਤਿੰਨ ਵਾਰ ਨੰਬਰ ਮਿਲਾਇਆ ਸਾਧ ਸੰਗਤ ਜੀ ਤੁਸੀਂ ਹੈਰਾਨ ਹੋਵੋਗੇ ਤਨ ਗੁਰ ਰਾਮਦਾਸ ਜੀ ਦੀ ਉਸ ਵਿਅਕਤੀ ਤੇ ਕਿਰਪਾ ਹੋ ਗਈ ਉਹ ਕਹਿੰਦਾ ਸਰਦਾਰ ਜੀ ਪਾਣੀ ਪੂਰੀ ਪੀ ਲਵੋ ਕਹਿੰਦਾ ਮੈਂ ਕਿਹਾ ਜੀ ਕੀ ਹੋਇਆ ਕਹਿੰਦਾ ਸਰਦਾਰ ਜੀ ਤੁਹਾਡੀ ਦੋ ਕਰਾਊਡ ਦੀ ਲਾਟਰੀ ਨਿਕਲ ਆਈ ਏ ਸਾਧ ਸੰਗਤ ਜੀ ਭਾਈ ਉਹ 2 ਲੱਖ ਕਰਜਾ ਲਾਇਆ ਤਾਂ ਮੈਂ ਘਰ ਬਣਾਇਆ ਨਾਲ ਕੰਨ ਗੁਰ ਰਾਮ ਜਾਸ ਜੀ ਦਾ ਹਰ ਸਾਲ ਸ਼ੁਕਰਾਨਾ ਕਰਨ ਲਈ ਆਈਦਾ ਵਾ ਸਾਧ ਸੰਗਤ ਜੀ ਇਸ ਲਈ ਕਹਨੇ ਆ ਕੀ ਸੱਚੇ ਦਿਲ ਨਾਲ ਉਸ ਵਾਹਿਗੁਰੂ ਨੂੰ ਤੇ ਆਇਆ ਕਰੋ ਵਾਹਿਗੁਰੂ ਜੀ ਤੁਹਾਡੀ ਝੋਲੀ ਵਿੱਚ ਸਾਰੀਆਂ ਖੁਸ਼ੀਆਂ ਪਾ ਦੇਣਗੇ ਸਾਧ ਸੰਗਤ ਜੀ ਜੋ ਤੁਹਾਡੀ ਕਿਸਮਤ ਵਿੱਚ ਵੀ ਨਹੀਂ ਹੁੰਦਾ ਉਹ ਵੀ ਤੁਹਾਨੂੰ ਮਿਲ ਜਾਂਦਾ ਹੈ ਸਾਧ ਸੰਗਤ ਜੀ ਫਿਰ ਉਹ ਗੁਰੂ ਦਾ ਸ਼ੁ크ਰਾਨਾ ਕਰਦਾ ਤੇ ਕਹਿੰਦਾ ਪਾਈ ਸਾਹਿਬ ਜੀ ਇੱਕ ਧੰਨ ਗੁਰੂ ਰਾਮਦਾਸ ਜੀ ਦਾ ਕੀਤਾ ਹੋਇਆ ਹੈ ਸਭ ਕੁਝ ਇਹ ਕੀ ਗੁਰੂ ਤੇ ਭਰੋਸਾ ਰੱਖੋ ਤੇ ਅੰਦਰ ਵਿਸ਼ਵਾਸ ਹੋਣਾ ਚਾਹੀਦਾ ਬਹੁਤ ਜ਼ਰੂਰੀ ਹੈ ਜਿਸ ਬੰਦੇ ਦੇ ਅੰਦਰ ਵਿਸ਼ਵਾਸ ਹੈ ਉਸ ਦੇ ਨਾਲ ਗੁਰੂ ਆਪ ਹੈ ਸਾਧ ਸੰਗਤ ਜੀ ਇਹ ਸੀ ਅੱਜ ਦੀ ਸਾਡੀ ਕਥਾ ਸਾਧ ਸੰਗਤ ਜੀ ਵੀਡੀਓ ਵਧੀਆ ਲੱਗੀ ਹੋਵੇ ਤੇ ਲਾਈਕ ਅਤੇ ਸ਼ੇਅਰ ਜਰੂਰ ਕਰਨਾ ਜੀ ਅਤੇ ਸਬਸਕ੍ਰਾਈਬ ਕਰਨਾ ਨਹੀਂ ਭੁੱਲਣਾ ਜੀ ਇੰਨੀ ਕੁ ਸੇਵਾ ਪਰਵਾਨ ਕਰਨਾ ਜੀ ਫਤਿਹ ਦਾ ਜਵਾਬ ਫਤਿਹ ਵਿੱਚ ਦੇਣਾ ਜੀ ਗੱਜ-ਵੱਜ ਕੀ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ 사ਤ ਸੰਗਤ ਜੀ ਬਾਬਾ ਜੀ ਗਿਆ ਰੋਜ਼ ਨਮੀਆਂ ਨਮੀਆਂ ਵੀਡੀਓਜ਼ ਨੂੰ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਜੀ 사ਤ ਸੰਗਤ ਜੀ ਜੋ ਵੀ ਸੰਗਤ ਇਸ ਚੈਨਲ ਦੇ ਨਮੀ ਹੈ ਕਮੈਂਟ ਬਾਕਸ ਵਿੱਚ ਤਾਂ ਤਾਂ ਗੁਰੂ ਰਾਮਦਾਸ ਜੀ ਲੈ ਕੇ ਹਾਜ਼ਰੀ ਲਗਵਾਉਣਾ ਜੀ ਹੋਇਆ ਪੁੱਲਾ ਚੱਕਾ ਨੇ ਕਿਵਾਂ ਬਖਸ਼ਣੀ ਜੀ ਫਤ ਦਾ ਜਵਾ ਫਤੇ ਵਜ ਦੇਣਾ ਜੀ ਗਾਜੂ ਅੱਜ ਕੀ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤ